ਤੂੰ ਹੀ ਮੇਰੀ ਜ਼ਿੰਦਗੀ, ਤੂੰ ਹੀ ਮੇਰੀ ਜਾਨ, ਨਾ ਕਿਸੇ ਗੱਲ ਦਾ ਪਰਦਾ ਏ, ਸਾਰਾ ਜਾਣਦਾ ਜਹਾਨ। ਉਮਰਾਂ ਲਈ ਤੇਰੇ ਨਾਲ ਨਿਭੂੰ, ਬਸ ਇਸੇ ਗੱਲ ਦੀ ਸ਼ਾਨ। ਤੂੰ ਹੀ ਮੇਰੀ ਜ਼ਿੰਦਗੀ, ਤੂੰ ਹੀ ਹੈ ਮੇਰੀ ਜਾਨ। ਰਗ ਰਗ ਵਿੱਚ ਵਸ ਚੱਲਿਆ ਤੇਰੇ ਨਾਲ ਸੰਸਾਰ, ਤੂੰ ਹੀ ਮੇਰੀ ਜ਼ਿੰਦਗੀ, ਬਸ ਤੇਰੇ ਨਾਲ ਜਹਾਨ। ਇੰਨੀ ਚਾਹਤ ਪਾਉਣ ਲਈ, ਇੰਨੀ ਚਾਹਤ ਪਾਉਣ ਲਈ ਨਾ ਕੀਤਾ ਕੋਈ ਅਹਿਸਾਨ। ਤੂੰ ਹੀ ਮੇਰੀ ਜ਼ਿੰਦਗੀ, ਤੂੰ ਹੀ ਹੈ ਮੇਰੀ ਜਾਨ। ਤੂੰ ਇੱਜ਼ਤਾਂ ਵਾਲਾ ਏ, ਤੇਰੀ ਇੱਜ਼ਤ ਰੱਖੂੰਗੀ, ਨਾ ਕਰੂੰ ਕਦੇ ਅਪਮਾਨ। ਤੂੰ ਹੀ ਮੇਰੀ ਜ਼ਿੰਦਗੀ, ਤੂੰ ਹੀ ਮੇਰੀ ਜਾਨ, ਨਾ ਕਿਸੇ ਗੱਲ ਦਾ ਪਰਦਾ ਏ, ਸਾਰਾ ਜਾਣਦਾ ਜਹਾਨ। ਤੂੰ ਹੀ ਮੇਰੀ ਜ਼ਿੰਦਗੀ ਹੈ, ਤੂੰ ਹੀ ਹੈ ਮੇਰੀ ਜਾਨ। ਮਿਹਰਬਾਨੀ।